ਕਾਰਵਾਈ ਕੀਤੀ ਗਈ ਹੈ?
ਇਹ ਜੀ ਮਿਤੀ 2/1 ਨੂੰ ਬਾਲਕ੍ਰਿਸ਼ਨ ਕਾਲੂ, ਜੋ ਸਬਜ਼ੀ ਦਾ ਕੰਮ ਕਰਦੇ ਸੀ, ਆਪਣੀ ਸਕੂਟਰੀ ਦੇ ਉੱਤੇ ਸਵੇਰੇ ਕਰੀਬ 4:30 ਵਜੇ ਸਬਜ਼ੀ ਲੈਣ ਵਾਸਤੇ ਮੰਡੀ ਵਿੱਚ ਜਾ ਰਿਹਾ ਸੀਗਾ, ਤਾਂ ਮੇਨ ਬਾਜ਼ਾਰ ਦੇ ਵਿੱਚ ਇਸ ਨੂੰ ਦੋ ਨੌਜਵਾਨ ਜਿਹੜੇ ਸੀਗੇ ਮੋਟਰਸਾਈਕਲ ਤੇ, ਜਿਹਨਾਂ ਮੂੰਹ ਬੰਨੇ ਹੋਏ ਸੀ, ਉਹਨੂੰ ਘੇਰ ਕੇ ਤੇ ਇਹਦੇ ਕੋਲ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ। ਤਾਂ ਇਸ ਬੰਦੇ ਨੇ ਵਿਰੋਧ ਕੀਤਾ ਤੇ ਉਹਨਾਂ ਨੇ ਆਪਣੇ ਚਾਕੂ ਦੇ ਨਾਲ ਇਹ ਤੇ ਵਾਰ ਕੀਤੇ। ਚਾਰ ਚਾਕੂ ਦੇ ਵਾਰ ਇਹਦੇ ਉੱਪਰ ਹੋਏ, ਇਹਦੀ ਛਾਤੀ ਤੇ, ਪੇਟ ਤੇ, ਬਾਹਾਂ ਦੇ ਉੱਤੇ ਚਾਕੂ ਵੱਜੇ। ਤਾਂ ਉੱਥੇ ਲਾਗੇ ਕੁਝ ਚੌਂਕੀਦਾਰ ਸੀ ਜਾਂ ਹੋਰ ਬੰਦਿਆਂ ਦੇ ਕਰਕੇ ਇਹਦਾ ਬਚਾਅ ਹੋ ਗਿਆ, ਹੋ ਸਕਦਾ ਸੀ ਵੀ ਇਹਦਾ ਨੁਕਸਾਨ ਕੁਝ ਹੋਰ ਵੀ ਕਰ ਦਿੰਦੇ। ਉਸ ਤੋਂ ਬਾਅਦ ਵਿੱਚ ਇਮੀਡੀਏਟਲੀ SHO ਪ੍ਰਤੀਕ ਤੇ ਸਾਡਾ ਚੌਂਕੀ ਇੰਚਾਰਜ ASI Narendra Singh ਮੌਕੇ ਤੇ ਪਹੁੰਚੇ। ਜਾ ਕੇ ਉਸ ਬੰਦੇ ਨੂੰ ਦਾਖਲ ਕਰਾਇਆ ਗਿਆ, ਉਹਦਾ ਬਿਆਨ ਲਿਖਿਆ ਗਿਆ ਔਰ 307 ਚ ਪਰਚਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਮਾਨਯੋਗ SSP ਸਾਹਿਬ ਸਰਦਾਰ ਸਰਦਾਰ ਸਿੰਘ ਜੀ ਚਹਿਲ, ਉਹਨਾਂ ਦੇ ਵੱਲੋਂ ਸਾਡੇ ਦੋ ਟੀਮਾਂ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ SHO city ਪ੍ਰਤੀਕ ਜਿੰਦਲ ਤੇ CIA ਦੀ ਟੀਮ ਇੰਸਪੈਕਟਰ ਸੰਦੀਪ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ, ਜਿਨ੍ਹਾਂ ਦੇ ਇੰਚਾਰਜ ਹਰਪ੍ਰੀਤ ਸਿੰਘ, ਚੌਂਕੀ ਇੰਚਾਰਜ ਅਨਾਜ ਮੰਡੀ, ਤਾਂ ਨਰਿੰਦਰ ਸਿੰਘ ASI, ਜਿਨ੍ਹਾਂ ਨੂੰ ਵੱਖ-ਵੱਖ ਟੀਮਾਂ ਦੇ ਇੰਚਾਰਜ ਬਣਾ ਕੇ ਤੇ ਵੱਖ-ਵੱਖ ਐਂਗਲਾਂ ਤੋਂ, ਜਿਵੇਂ ਕਿ ਰਾਤ ਤੜਕੇ ਦਾ ਦਿਨ ਟਾਈਮ ਵੀ ਸੀਗਾ, ਧੁੰਦ ਵੀ ਸੀਗੀ, ਕੋਈ ਕਲੂ ਹੈ ਨਹੀਂ ਸੀਗਾ, ਤੇ ਫਿਰ ਵੀ ਬੜੇ ਤਰੀਕੇ ਦੇ ਨਾਲ ਸਾਡੀ ਪੁਲਿਸ ਪਾਰਟੀ ਤੇ ਸੀਆਈਏ ਦੀ ਟੀਮ ਨੇ ਬੜੀ ਡੂੰਘਾਈ ਨਾਲ ਪੜਤਾਲ ਕਰਦੇ ਹੋਏ ਕਲੂ ਦੇ ਉੱਤੋਂ ਚੱਲਦੇ ਚੱਲਦੇ ਇਹਨਾਂ ਦੋਸ਼ੀਆਂ ਦਾ ਮਤਲਬ ਇੱਥੋਂ ਲੈ ਕੇ ਅਸੀਂ ਘੱਟੋ ਘੱਟ 40-50 ਕਿਲੋਮੀਟਰ ਤੱਕ ਕੈਮਰੇ ਪਿੰਡਾਂ ਵਿੱਚ ਦੀ ਹੁੰਦੇ ਹੋਏ, ਸ਼ਹਿਰਾਂ ਵਿੱਚ ਦੀ ਹੁੰਦੇ ਹੋਏ, ਟੈਕਨੀਕਲ ਚੀਜ਼ਾਂ ਦੇ ਰਾਹੀਂ ਪਲੱਸ ਆਪਣੇ ਸੋਰਸਿਸ ਦੇ ਰਾਹੀਂ ਇਹ ਟਰੇਸ ਕੀਤਾ। ਔਰ ਸਾਨੂੰ ਜੋ ਸ਼ੋਰ ਹੋ ਗਿਆ ਵੀ ਇਹ ਬੰਦੇ ਜਿਹੜੇ ਪੁਰਾਣੇ ਕ੍ਰਿਮੀਨਲ ਨੇ, ਕੁਲਦੀਪ ਸਿੰਘ ਹੋ ਗਿਆ ਤੇ ਉਹਦੇ ਨਾਲ ਜਿਹੜਾ ਸੀ ਹਰਦੀਪ ਸਿੰਘ ਹੋ ਗਿਆ, ਇਹਨਾਂ ਦੇ ਖਿਲਾਫ ਜੋ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਵਾਰਦਾਤ ਕੀਤੀ ਆ, ਇਹਨਾਂ ਨੂੰ ਨਾਮਜ਼ਦ ਕਰਕੇ ਫਿਰ ਇਹਨਾਂ ਦਾ ਫੜਨ ਵਾਸਤੇ ਵੀ ਟੀਮਾਂ ਸਾਡੀਆਂ ਤਿਆਰ ਕੀਤੀਆਂ ਗਈਆਂ। ਔਰ ਕੱਲ ਨੂੰ ਇਹ ਬੰਦੇ ਜਿਹੜੇ ਸੀਗੇ, ਜਦੋਂ ਪੁਲਿਸ ਪਾਰਟੀ ਦੇ ਵਿੱਚ ASI Narendra Singh ਹੁਣੀ ਸੀਗੇ ਤੇ ਇਹ ਬੰਦੇ ਮੋਟਰਸਾਈਕਲ ਤੇ ਸੀਗੇ, ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ, ਤਾਂ ਜਦੋਂ ਮੋਟਰਸਾਈਕਲ ਮੋੜਿਆ ਤੇ ਯਕਦਮ ਇਹ ਡਿੱਗੇ, ਡਿੱਗਣ ਦੇ ਵਿੱਚ ਸੱਟਾਂ ਵੀ ਲੱਗੀਆਂ। ਤੇ ਉਸ ਤੋਂ ਬਾਅਦ ਵਿੱਚ ਤੁਹਾਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਕੀਤੀ ਇਹਨਾਂ ਕੋਲ ਬੰਦਿਆਂ ਕੋਲੋਂ, ਤੇ ਇਹਨਾਂ ਨੇ ਹੋਰ ਵੀ ਕਈ ਜਿਹੜੀਆਂ ਵਾਰਦਾਤਾਂ ਨੇ ਜਿਹੜੀਆਂ ਕੀਤੀਆਂ ਨੇ, ਉਹਨਾਂ ਬਾਰੇ ਵੀ ਅਸੀਂ ਇਹਨਾਂ ਕੋਲ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਔਰ ਹੁਣ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਵੀ ਲਵਾਂਗੇ। ਔਰ ਮੋਟਰਸਾਈਕਲ ਬਾਰੇ, ਐਕਟਿਵਾ ਬਾਰੇ ਪਤਾ ਲੱਗਿਆ ਸੀਗਾ, ਉਹ ਵੀ ਅਸੀਂ ਪਤਾ ਕਰਵਾ ਰਹੇ ਵੀ ਕਿੱਥੋਂ ਖੋਹੀ ਇਹਨਾਂ ਨੇ। ਦੋ ਮੋਟਰਸਾਈਕਲ ਸੀ ਮਿਲੇ ਸਾਨੂੰ, ਉਹ ਵੀ ਪਤਾ ਕਰਦੇ ਪਏ ਨੇ ਕਿੱਥੋਂ ਕਿੱਥੋਂ ਖੋਹੇ ਨੇ। ਉਹ ਦੌਰਾਨੇ ਤਫਤੀਸ਼ ਹੁਣ ਅੱਗੇ ਜੋ ਜੋ ਸਾਨੂੰ ਚੀਜ਼ਾਂ ਦਾ ਪਤਾ ਲੱਗੂਗਾ, ਉਹ ਸਾਰੇ ਇਹਨਾਂ ਬਾਰੇ ਅਸੀਂ ਅਗਾਂਹ ਪਰਚੇ ਦਰਜ ਜਿੱਥੇ ਜਿੱਥੇ ਹੋਣਗੇ ਇਤਲਾਹ ਦੇਵਾਂਗੇ ਔਰ ਇਹਨਾਂ ਦੀ ਡੂੰਘਾਈ ਨਾਲ ਪੜਤਾਲ ਕਰਕੇ ਹੋਰ ਵੀ ਰਿਕਵਰੀਆਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸੀਗਾ ਆਪਣਾ ਕੁਲਦੀਪ ਸਿੰਘ, ਇਹਨੇ ਕੁਝ ਚਿਰ ਪਹਿਲੋਂ ਜਿਹੜਾ ਆਪਣਾ ਚੱਠੇ ਨਕਟੇ ਸਾਈਡ ਦੇ ਉੱਤੇ ਤੁੰਗਾ ਕਲਾਰਾਂ ਦੇ ਰੋਡ ਦੇ ਉੱਪਰ ਵੀ ਇਹਨੇ ਸੱਟ ਮਾਰ ਕੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਅਚਾਨਕ ਕੁਦਰਤੀ ਉਹ ਬੰਦਾ ਬਚ ਗਿਆ। ਸੱਟ ਤਾਂ ਕਾਫੀ ਲੱਗੀ ਸੀ ਉਹਦੇ ਵੀ, ਉਹ ਵੀ ਪਰਚਾ ਦਰਜ ਇਹਦੇ ਖਿਲਾਫ। ਉਹਦੇ ਤੋਂ ਇਲਾਵਾ ਹੋਰ ਵੀ ਦੋ ਤਿੰਨ ਪਰਚੇ ਇਹਦੇ ਖਿਲਾਫ ਹੋਰ ਦਰਜ ਨੇ। ਜਿਹੜਾ ਦੂਜਾ ਹੈਗਾ ਹਰਦੀਪ, ਉਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲੋਂ ਦਰਜ ਨੇ। ਔਰ ਬੇਸਿਕਲੀ ਇਹ ਨਸ਼ੇ ਦੇ ਆਦੀ ਨੇ ਤੇ ਇਹਨਾਂ ਨੂੰ ਹੋਰ ਕੁਝ ਦਿਸਦਾ ਨਹੀਂ, ਬਸ ਵਾਰਦਾਤਾਂ ਕਰਦੇ ਨੇ ਤਾਂ ਆਪਣੇ ਨਸ਼ੇ ਦੀ ਜਿਹੜੀ ਹੈਗੀ ਆ ਆੜ ਪੂਰੀ ਕਰਦੇ ਨੇ। ਉਹ ਬਾਕੀ ਇਹਨਾਂ ਨਾਲ ਕਿਹੜੇ ਕਿਹੜੇ ਹੋਰ ਸਾਥੀ ਨੇ, ਉਹਨਾਂ ਬਾਰੇ ਹੁਣ ਰਿਮਾਂਡ ਲੈ ਕੇ ਅਗਲਾ ਜਿਹੜਾ ਹੈਗਾ ਕੋਈ ਪਤਾ ਕੀਤਾ ਜਾਊਗਾ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸਾਰੇ?
ਇਹ ਇੱਕ ਤਾਂ ਹੈਗਾ ਜੀ ਆਪਣਾ ਤੂਰ ਬੰਜਾਰੇ ਦਾ ਤੇ ਇੱਕ ਹੈਗਾ ਸੂਲਰ ਘਰਾਟ ਦਾ।